ਸਾਡੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਹ ਸਾਡੀ ਵੀਡੀਓ ਨਾ ਦੇਖੋ, ਸਾਡੇ ਤੋਂ ਬਈ ਗਾਲਾਂ ਨਿਕਲ ਜਾਂਦੀਆਂ ਨੇ। ਨਾ ਸਾਡੀ ਵੀਡੀਓ ਲਾਇਕ ਕਰੋ, ਨਾ ਕਮੈਂਟ ਕਰੋ, ਨਾ ਸ਼ੇਅਰ ਕਰੋ ਸਾਡੀ ਵੀਡੀਓ। ਸਾਡੀ ਵੀਡੀਓ ਤਾਂ ਸਿਰਫ ਅਸੀਂ ਭਾਈ ਇਕੱਲੇ ਕਾਲੇ ਤੇਲ ਵਾਲੇ ਵਾਸਤੇ ਬਣਾਉਣੇ ਆ। ਆਇਆ ਮੈਂ ਤੈਨੂੰ ਐਂ ਕਹਿੰਦਾ ਸੀ, ਬਾਬੇ ਨੂੰ
ਹਾਂ, ਕੀ ਕਹਿੰਦਾ ਸੀ?
ਅੰਦਰੋਂ ਬਲੌਰੂ ਬਾਬਾ ਤੇਰੀਆਂ ਕਦੋਂ
ਪੈਸੇ ਮੈਂ ਕਿਹਾ ਮੈਂ ਇਕੱਲੇ ਹੀ ਟੇਕ ਦੂੰਗਾ।
ਤੂੰ ਹੀ ਟੇਕਦੇ, ਹੋਰ ਬ- ਬੰਦੇ ਦਾ ਹੱਕ ਹੀ ਹੁੰਦਾ, ਹੋਰ ਬੁੜੀ ਥੋੜੀ ਨਾ ਟੇਕਦੀ ਹੁੰਦੀ ਆ ਪੈਸੇ।
ਪਾਵੇਂਗਾ ਕਨਾਂ ਦੇ ਵਿੱਚ ਮੇਰੇ।
ਤੇਰਾ ਵੀ ਪਤਾ ਨਹੀਂ ਕਿੱਥੋਂ ਬੂਬੀਆਂ ਜਿਹੀਆਂ ਚ ਪਾ ਕੇ ਪੈਸੇ ਭਰਦੀ ਫੁਰਦੀ, ਘਰੋਂ ਚੱਕ ਕੇ ਤੁਰੀ ਫਿਰਦੀ ਹੋਵੇ ਤੂੰ ਵੀ।
ਹੋਰ ਹੋਰ ਭਾਵੇਂ ਵੀ ਮੈਂ ਸੀਜ਼ਨ ਲਾ ਕੇ ਆਉਣੀ ਹੈ ਨਾ, ਵੀ ਮੇਰੇ ਕੋਲੇ ਪੈਸੇ ਹੈਗੇ ਆ।
ਹਾਂ, ਤੇ ਹੋਰ ਉਹ ਮਿੰਟ ਚ ਪਾ ਲੈ ਬੂਬੀਆਂ ਜਿਹੀਆਂ ਚ।
ਹੋਰ ਮੈਂ ਕਿੱਥੋਂ ਲੈ ਕੇ ਆਉਣੀ ਆ ਪੈਸੇ, ਦੱਸ?
ਬਾਬਾ ਬੈਠਾ ਰੌਲਾ ਦਾ ਪਾ।
ਚੰਗਾ ਚੰਗਾ ਵੇ।
ਜਾਣੀ ਜਾਣ ਹੁੰਦਾ, ਸਾਰਾ ਪਤਾ ਲੱਗ ਜਾਂਦਾ ਇਹਨਾਂ ਨੂੰ। ਮਹਾਰਾਜ ਬਾਬਾ ਜੀ, ਮਹਾਰਾਜ ਬਾਬਾ ਚੇਲਾ
ਰਾਮ ਰਾਮ ਭਾਈ, ਰਾਮ ਰਾਮ। ਰਾਮ ਭਾਈ ਰਾਮ।
ਆ ਬਾਬਾ ਜੀ।
ਬਹਿ ਜਾ। ਰਾਮ ਭਾਈ ਰਾਮ। ਚੱਲ ਦੱਬ ਸੁੱਕੇ ਦੀ। ਕਿਹੜਾ ਪਿੰਡ ਆ ਭਾਈ?
ਬਾਬਾ ਜੀ ਪਿੰਡ ਤਾਂ ਪੰਨਾ ਤੇਰੀ ਹੈ, ਤਿਲਕਣਪੁਰੇ ਕੋਲੇ।
ਅੱਛਾ, ਠੀਕ ਆ। ਤੇਰੇ ਬਾਬਾ ਤੇਰੀਆਂ ਕਦੋਂ ਪਾਵੇਂਗਾ ਕਨਾਂ ਦੇ ਵਿੱਚ ਮੇਰੇ। ਬੰਦ ਕਰ ਦੇ। ਬੱਚੇ ਵਾਸਤੇ ਆਏ ਆ?
ਹਾਂ ਬਾਬਾ ਜੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਬਾਬਾ ਪੰਜ ਛੇ ਸਾਲ ਹੋ ਗਏ।
ਅੱਛਾ, ਕੋਈ ਦਵਾਈ ਬੂਟੀ ਲਈ ਨਹੀਂ ਡਾਕਟਰ ਤੋਂ?
ਦਵਾਈਆਂ ਬਹੁਤ ਲਾ ਲੈ, ਥੱਕ ਗਏ ਬਾਬਾ।
ਅੱਛਾ।
ਦਵਾਈ ਤਾਂ ਸਾਲ ਤਿੰਨ ਸਾਲ ਤਾਂ ਬਠਿੰਡੇ ਕੋਲੇ ਆਪਣੇ ਜਿਉਣ ਵਾਲਾ ਜਿਹੜਾ ਉੱਥੋਂ ਚੱਲੀ ਆ, ਤੇ ਸਾਲ ਡੂਢ ਸਾਲ ਆਪਣੇ ਭਿੱਖੀ ਕੋਲੇ ਇੱਕ ਪਿੰਡ ਆ, ਉਹ ਹੈਗਾ ਜਿਉਣ ਸਿੰਘ ਵਾਲਾ ਹਨਾ ਜੀ।
ਹੂੰ।
ਹਾਂ, ਤੇ ਉੱਥੋਂ ਚੱਲੀ ਆ ਬਾਬਾ ਸਾਲ ਕੁ।
ਹੂੰ।
ਅਸੀਂ ਤਾਂ ਦਵਾਈਆਂ ਲੈ ਲੈ ਕੇ ਤਾਂ ਥੱਕ ਗਏ ਸੀ। ਤੇਰੀ ਦੱਸ ਪਈ ਸੀ ਬਾਬਾ ਮਹਾਰਾਜ ਵੀ ਉੱਥੇ ਭਾਈ ਸੰਤ ਰਹਿੰਦਾ ਇੱਕ, ਤੇ ਵੀ ਉਹ ਤੁਹਾਡਾ ਹੱਲ ਕਰ ਦੂਗਾ।
ਅੱਛਾ, ਕੋਈ ਨੀ ਭਾਈ, ਠੀਕ, ਕੋਈ ਨੀ, ਕਰਾਂਗੇ ਹੱਲ ਭਾਈ ਤੁਹਾਡਾ।
ਮਾਰੋ ਕੋਈ ਲੰਮੀ ਨਿਗਾਹ।
ਇਹ ਰੇ ਬਾਬਾ ਪਾਲੀਆਂ।
ਬਾਬਾ ਉੱਚਾ ਬੋਲਣਾ ਮਾੜਾ ਜਿਹਾ।
ਕੋਈ ਬੱਚਾ ਜਨਾਨੀ ਖੋਹ ਕੇ ਲੈ ਜਾਂਦੀ ਹੋਵੇ, ਫੜਾ ਜਾਂਦੀ ਹੋਵੇ, ਖੋਹ ਕੇ ਲੈ ਜਾਂਦੀ ਹੈ, ਫੜਾ ਵੀ ਜਾਂਦੀ ਹੈ।
ਹਾਂਜੀ।
ਹੈਂ?
ਹਾਂ ਜੀ।
ਇਹਨੂੰ ਆ ਮਾਤਾ ਦੀ ਰੁਕਾਵਟ, ਮਾਤਾ ਮਸਾਣੀ ਦੀ। ਇੱਕ ਜਾਪੇ 'ਚ ਕਚੀਲ ਮਰ ਗਈ ਜਨਾਨੀ।
ਅੱਛਾ। ਅੱਛਾ ਮਹਾਰਾਜ।
ਠੀਕ ਹੈ, ਇਹ ਇਲਾਜ ਕਰਾਉਣਾ ਪਊਗਾ, ਟਾਲਾ ਲਾ ਕੇ ਆਉਣਾ ਪਊਗਾ ਘਰੇ ਜਾ ਕੇ।
ਅੱਛਾ। ਅੱਛਾ ਬਾਬਾ ਜੀ।
ਠੀਕ ਹੈ।
ਹਾਂਜੀ।
ਤੇ ਬੱਚਾ ਮਗਰ ਲੱਗ ਜੂਗਾ ਇਹਦੇ।
ਠੀਕ ਹੈ ਜੀ।
ਕਈ ਵਾਰੀ ਕੇਸ ਵੀ ਖਰਾਬ ਹੋ ਗਿਆ ਸੀ।
ਹਾਂ।
ਠੀਕ ਆ, ਹੁਣ ਨਹੀਂ ਕੇਸ ਖਰਾਬ ਹੁੰਦਾ, ਢਾਲਾ ਲਾ ਦਿਆਂਗੇ, ਕਚੀਲ ਜਨਾਨੀ ਨੂੰ ਟਾਲ ਦਿਆਂਗੇ ਆਪਾਂ।
ਬਾਬਾ ਘਰੇ ਚੱਲੇਗਾ ਤੂੰ?
ਹੋਰ ਘਰੇ ਜਾਣਾ ਪਊਗਾ ਭਾਈ, ਫੇਰ ਹੀ ਇਲਾਜ ਹੋਊਗਾ।
ਕਿੱਦੇ ਆਏਗਾ ਬਾਬਾ ਤੂੰ?
ਬਸ ਤਿੰਨ ਚੌਂਕੀਆਂ ਭਰੋ, ਤਿੰਨ ਚੌਂਕੀਆਂ ਭਰੇ ਭਰਦੇ ਭਰਦੇ ਥੋੜਾ ਭਲਾ ਹੋ ਜੂਗਾ।
ਅੱਛਾ।
ਹਾਂ, ਮੁੜ ਕੇ ਇਲਾਜ ਕਰ ਦਿਆਂਗੇ ਘਰ ਦਾ, ਢਾਲਾ ਭਰ ਕੇ ਤੇ ਆਪਾਂ ਇਲਾਜ ਕਰ ਦਿਆਂਗੇ ਤਾਂ ਢਾਲਾ ਭਰ ਦਿਆਂਗੇ।
ਠੀਕ ਹੈ ਬਾਬਾ ਜੀ।
ਠੀਕ ਹੈ, ਠੀਕ ਹੋ ਜੂਗੀ ਇਹ।
ਹੁਣ ਫਿਰ ਕੀ ਲੱਗੂਗਾ?
ਆਈ ਬਸ ਕੜਾਂਗਾ ਲੱਗਣਗੇ, ਸੁੱਖ ਸ਼੍ਰੇਣੀ ਲਾ ਦਿਆਂਗੇ ਮਾਤਾ ਦੀ, ਬਸ ਠੀਕ ਹੋ ਜੂਗਾ ਇਹ। ਬੱਚਾ ਮਗਰ ਲੱਗ ਜੂਗਾ ਇਹਦੇ, ਜਿਹੜੀ ਚੀਜ਼ ਹੋਊਗੀ ਉਹ ਆਸੇ ਪਾਸੇ ਕਰ ਦਿਆਂਗੇ ਆਪਾਂ, ਟਾਲ ਦਿਆਂਗੇ ਚੀਜ਼ ਨੂੰ ਜਿਹੜੀ ਬੱਚਾ ਖੋਹ ਕੇ ਲੈ ਜਾਂਦੀ ਹੈ।
ਅੱਛਾ ਜੀ। ਠੀਕ ਹੈ ਬਾਬਾ ਜੀ। ਅੱਛਾ ਬਾਬਾ ਜੀ।
ਉਹ ਜਨਾਨੀ ਆ ਕੋਈ, ਜਾਪੇ ਚ ਕਚੀਲ ਮਰ ਗਈ।
ਅੱਛ ਅੱਛਾ ਜੀ।
ਠੀਕ ਹੈ।
ਠੀਕ ਹੈ ਬਾਬਾ ਜੀ। ਹੁਣ ਹੱਲ ਕਦੋਂ ਕੋਈ ਜੀ ਬਾਬਾ ਜੀ ਸਾਡਾ ਇਹ?
ਹਾਂ, ਉਹਨੂੰ ਟਾਲ ਦਿਆਂਗੇ। ਹੱਲ ਜਦੋਂ ਆਪਾਂ ਇਲਾਜ ਕਰਤਾ ਉਹਦੀ, ਬਸ ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਪਤਾ ਲੱਗ ਜੂਗਾ ਬਸ।
ਕਿਉਂ ਭਗਵਾਨ ਨੇ ਫਿੱਟਾ ਕੰਮ?
ਹਾਂ ਠੀਕ ਆ, ਫਿਰ ਮੈਂ ਤਾਂ ਕੀ ਕਹਿਣੀ ਆ।
ਹਾਂ,
ਮੈਨੂੰ ਤਾਂ ਕੋਈ ਜਵਾਕ ਹੋ ਜੇ ਤਾਂ ਵਧੀਆ ਗਾ, ਮੈਨੂੰ ਤਾਂ ਬੁੜੀਆਂ ਬਹੁਤ ਤਾਨੇ ਮਾਰਦੀਆਂ ਨੇ ਵੀ ਪੰਜ ਛੇ ਸਾਲ ਹੋ ਗਏ ਵੀ ਤੇ ਕੁਛ ਨਹੀਂ ਹੁੰਦਾ ਤੇਰੇ ਬੰਦੇ ਤੋਂ।
ਬਤਾਨੇ ਹੂੰ,
ਹੁੰਦਾ ਤਾਂ ਕਿਉਂ ਨਹੀਂ ਬਾਬਾ, ਮੈਨੂੰ ਵੀ ਆਈ ਹੈ ਜੇ ਕੋਈ ਬੱਚਾ ਹੋ ਜੇ, ਬੂਬੀ ਚੁੰਗਦਾ ਹੋ ਜੇ।
ਕੋਈ ਨੀ ਕੋਈ ਨੀ।
ਕੀ ਭਕਾਈ ਮਾਰੀ ਜਾਂਦਾ ਗਾ ਵੇ ਬਾਬੇ ਕੋਲੇ ਓਏ ਕੰਜਰਾ ਓਏ।
ਗੱਲ ਕਰ ਦਾਂਗਾ।
ਹੋਰ ਬਾਬੇ ਬੂਬੇ ਕੋਲੇ ਤਾਂ ਕਿਸੇ ਕੋਲੇ ਟਿਕ ਜਾ ਕਰ ਮਾੜਾ ਮੋਟਾ।
ਉਹ ਗੱਲ ਕਰ ਦਾਂਗਾ ਵੀ ਬੂਬੀ ਚੁੰਗਦਾ ਹੋ ਜੂ ਜੇ ਕੋਈ ਮੁੰਡਾ ਹੋ ਗਿਆ।
ਇਹ ਤਾਂ ਭਾਈ ਐਂ ਲੱਗਦਾ ਸਿਰੇ ਦਾ ਚੌਰਾ ਬੰਦਾ ਹੈ।
ਇਹਦਾ ਬਾਹਲਾ ਕੁੱਤਾ ਬੰਦਾ ਬਾਬਾ।
ਨਹੀਂ ਬਾਬਾ ਜੀ, ਚੌਰਾ ਨਹੀਂ, ਮੇਰਾ ਨਾ ਹੱਸਣ ਖੇਡਣ ਦਾ ਸੁਭਾਅ ਹੀ ਆ। ਇਹਦਾ ਜਵਾਕ ਜਿਹਾ ਹੁਣ ਹੋਣ ਦੇ ਕਰਕੇ ਮੈਂ ਥੋੜਾ ਜਿਹਾ ਡਾਊਨ ਜਿਹਾ ਪੈ ਰਿਹਾ, ਮੈਂ ਤਾਂ ਖੇਤ ਹੀ ਬੈਠਾ ਰਹਿਣਾ ਸਾਰਾ ਦਿਨ। ਇਹ ਵੀ ਅੱਜ ਮੇਰੇ ਕੋਲ ਖੇਤ ਵਗ ਗਈ।
ਕੰਮ ਕੁਮ ਕਰਦਾ ਭਾਈ ਇਹ ਕੀ ਕਰਦੇ ਨਹੀਂ?
ਕਿਹੜਾ ਕੰਮ ਕਰਦਾ, ਕੋਈ ਡੱਕਾ ਨਹੀਂ ਤੋੜ ਕੇ ਰਾਜੀ ਹੈਗਾ ਤਾਂ ਹੈ।
ਦਾਰੂ ਵੀ ਪੀਂਦਾ ਹੈ? ਦਾਰੂ ਵੀ ਪੀਂਦਾ ਹੈ?
ਨਾ ਨਾ, ਦਾਰੂ ਦੂਰੂ ਤਾਂ ਨਹੀਂ ਪੀਂਦਾ ਬਾਈ।
ਹੋਰ ਕੋਈ ਭੁੱਕੀ ਖਾਂਦਾ ਹੋਊ,
ਨਾ ਬਾਬਾ, ਹੁਣ ਤਾਂ ਮੈਂ ਦਾਰੂ ਨਹੀਂ ਪੀਂਦਾ।
ਭੁੱਕੀ ਭੱ ਹਾਂ, ਭੁੱਕੀ ਭੱਕੀ ਖਾਂਦਾ ਹੈਗਾ ਬਾਬਾ।
ਭੁੱਕੀ ਜਾਂ ਗੋਲੀ ਛਿੱਕਾ? ਉਹ ਮੈਂ ਦਾ ਪੁੱਠਾ ਹੀ ਬੜਾ ਬੋਲਦਾ ਤਾਂ।
ਜੇ ਉਹ ਬਾਬਾ ਮੈਂ ਤਾਂ ਗੱਲ ਕਰਦਾ ਵੀ ਭਾਈ ਫਿੱਟਾ ਦੇਖ ਲਾ।
ਹਾਂ, ਇਹਦਾ ਬਾਹਲਾ ਪੈੜਾ ਬੋਲ। ਹਾਂ ਬਾਬਾ ਤਾਂ ਠੀਕ ਆ, ਹੋਰ ਬਾਬੇ ਨਾਲ ਕੀ ਮੈਂ ਵਿਆਹ ਕਰਾਉਣਾ ਵੀ ਫਿੱਟ ਨੂੰ।
ਨਾ ਦੇਖ ਲੈ, ਜੇ ਕਰਾਉਣਾ ਤਾਂ ਇਹ ਤਾਂ ਭਾਵੇਂ ਦਾ ਆਪ ਤਿਆਰ ਆ।
ਭਕਾਈ ਮਾਰੀ ਜਾਂਦਾ ਓਏ ਕੰਜਰ।
ਖਗਿਆਲੀਆਂ ਗੇੜੇ ਬਲੌਰੀ ਬਾਬਾ ਤੇਰੀਆਂ ਕਦੂੰਗਾ ਕਨਾਂ ਦੇ ਵਿੱਚ ਮੇਰੇ।
ਸਵਾ ਮਹੀਨਾ ਜੋਤ ਲਾਉਣੀ ਪਊਗੀ।
ਅੱਛਾ ਜੀ ਬਾਬਾ ਜੀ।
ਕੱਚੀ ਲੱਸੀ ਨਾਲ ਦੋ ਇੱਟਾਂ ਧੋ ਕੇ, ਦੋ ਖੰਮਣੀਆਂ ਦਾ ਜੋੜਾ ਬਲੇਟ ਕੇ ਤੇ ਉਹ 'ਚ ਗਿਆਰਾਂ ਰੁਪਏ ਪਾ ਦੀ, ਠੀਕ ਹੈ? ਉਹ ਤੇ ਸਵਾ ਮਹੀਨਾ ਜੋਤ ਲਾਉਣੀ ਹੈ ਤੇ ਸਵਾ ਮਹੀਨੇ ਕੱਚੀ ਲੱਸੀ ਪਾਉਣੀ ਆ ਕੌਲੇ ਤੇ।
ਕਾਤੇ ਬਾਬਾ ਲੌੜੇ ਤੇ?
ਕੌਲੇ ਤੇ।
ਅੱਛਾ।
ਅ ਕੌਲੇ ਤੇ ਤੇਰੀ ਮਾਂ ਦੇ ਫੇਰੇ ਮਾਰੇ ਤੇਰੀ ਦੇ।
ਅੱਛਾ ਬਾਬਾ, ਮੈਨੂੰ ਉੱਚਾ ਸੁਣਨਾ ਥੋੜਾ ਜਿਹਾ।
ਉੱਚਾ ਤਾਂ ਮੈਂ ਖੁ- ਦੋ ਮਾਰੇ ਖੁੰਡੇ ਤੈਨੂੰ ਹੁਣ ਲਾ ਦੂੰਗਾ ਸੁਣਨ।
ਨਹੀਂ ਬਾਬਾ ਜੀ, ਮੈਂ ਉਹ ਆਏ ਸਮਝ ਜਾਈ ਜੇ ਮੈਂ ਕਹਿੰਦਾ ਹੁੰਦਾ ਲੌੜੇ ਤੇ।
ਕੌਲੇ ਤੇ ਕਿਹਾ।
ਕੰਜਰਾ ਬਾਬੇ ਕੋਲੇ ਤਾਂ ਹਟ ਜਾ ਭਕਾਈ ਮਾਰਨੋਂ ਚੌਰਿਆ ਮੁਸਲਿਆ।
ਉਹ ਤੈਨੂੰ ਛਿੰਦਰੇ ਪਤਾ ਤਾਂ ਹੈਗਾ, ਇੱਧਰਲਾ ਕੰਨ ਮੇਰਾ ਉਦੋਂ ਡੁੱਲਣ ਲੱਗ ਗਿਆ ਸੀ ਜਦੋਂ ਉਦੋਂ ਦਾ ਉੱਚਾ ਸੁਣਦਾ।
ਜਦੋਂ ਦੁਬਾਰੇ ਆਏ ਭਈ ਇਹਨੂੰ ਨਾਲ ਨਾ ਲੈ ਕੇ ਆਉਂਗੂ, ਤੁਸੀਂ ਇਕੱਲੀ ਆ ਜੀ ਤੂੰ, ਕੋਈ ਹੋਰ ਲਿਆਈ ਤੇਰੀ ਸਹੇਲਣ ਨੂੰ ਕੋਈ ਨਾਲ, ਚੰਗਾ?
ਹਾਂ ਬਾਬਾ ਜੀ, ਮੈਂ ਕੱਲੀ ਆਉਂਗੀ ਮੈਂ ਅਗਲੇ ਵਾਰ। ਹਾਂ ਕੋਈ ਨੀ।
ਹਾਂ, ਇਹਨੂੰ ਨਾ ਨਾਲ ਲੈ ਕੇ।
ਕੱਲੀ ਦਾ ਬਾਬਾ ਇਹ ਰਾਹ ਨਹੀਂ ਖੜਾ ਨਹੀਂ ਜਾਣਦੀ, ਇਹ ਤਾਂ ਮੈਂ ਲੈ ਕੇ ਆਇਆ। ਮੈਨੂੰ ਜੋ ਦੱਸ ਪਾਈ, ਫਿਰ ਮੈਂ ਕਿਹਾ ਬਾਬੇ ਕੋਲੇ ਸਾਵੇਂ ਕੋਲੇ ਲੈ ਕੇ ਚੱਲੂ।
ਭਗਤਾ ਮੇਰੀ ਗੱਲ ਸੁਣ, ਬੁੜੀਆਂ ਨੂੰ ਸਾਰਾ ਪਤਾ ਹੁੰਦਾ।
ਆਪੀ ਆ ਜੂੰਗੀ ਮੈਂ ਤਾਂ ਕਿਸੇ ਨਾ ਕਿਸੇ ਨਾਲ।
ਲੈ ਆ ਜਾਏਗੀ।
ਆਹੋ ਆਪੀ ਆ ਜੂੰਗੀ ਮੈਂ ਤਾਂ, ਊਈਂ ਭਕਾਈ ਮਾਰੀ ਇਹਨਾਂ ਵੇ।
ਹੋਰ ਬੁੜੀਆਂ ਨੂੰ ਸਾਰਾ ਪਤਾ ਹੁੰਦਾ ਹੈ। ਇਹ ਕਿਹੜੀ ਗੱਲ ਹੈ, ਬੁੜੀਆਂ ਨੂੰ ਕਿੱਥੇ ਮਰਜ਼ੀ ਭੇਜ ਦੇ ਤੂੰ।
ਚੱਲ ਫਿਰ ਭਾਈ ਬਾਬੇ ਤੋਂ ਲੈ ਜੀ ਕੇਲਾ ਪਵਾ ਕੇ। ਹੂੰ।
ਕੀ ਭਕਾਈ ਮਾਰੀ ਇਹਨਾਂ ਕੰਜਰਾ, ਹਟਦਾ ਕਿਉਂ ਨਹੀਂ
ਹੂੰ, ਫਲ ਪਵਾ
ਉਹ
ਵੇ ਤੂੰ?
ਦਾਂਗੇ।
ਫਲ ਪਾਊ ਇਹ ਆ ਬਾਬਾ, ਪੈਸੇ ਚੱਕ ਲਾ।
ਭਾਈ ਰਹਿਣ ਦੇ ਪੈਸੇ ਕਿਤੇ ਤੂੰ ਪਾਈ,
ਸਹੀ ਬੋਲ, ਪੂਰਾ ਤਾਂ ਬੋਲ ਕੰਜਰਾ, ਅੱਧਾ ਬੋਲ ਕੇ ਉਵੇਂ ਗੋ ਕਰੀ ਜਾਂਦਾ, ਭਕਾਈ ਮਾਰੀ ਜਾਂਦਾ ਬਾਬੇ ਕੋਲੇ।
ਨਹੀਂ ਨਹੀਂ ਆਪਾਂ ਤਾਂ ਠੀਕ ਆ ਬਾਬਾ, ਸਾਨੂੰ ਤਾਂ ਭਲਾ ਹੀ ਚਾਹੀਦਾ ਮਹਾਰਾਜ।
ਭਲਾ ਹੋ ਜੂਗਾ ਤੁਹਾਡਾ, ਢਾਲਾ ਲਾ ਦਿਆਂਗੇ।
ਹਾਂ, ਭਲਾ ਹੀ ਚਾਹੀਦਾ ਸਾਨੂੰ ਤਾਂ।
ਹਾਂ ਠੀਕ ਹੈ, ਆਹ ਸੇਵਾ ਕਰ ਦਿਓ ਤੇ ਬਾਬੇ ਦੇ ਲੱਡੂ ਸੁੱਖ ਜੋ, ਚੋਲਾ ਸੁੱਖ ਜੋ,
ਹਾਂਜੀ ਹਾਂਜੀ ਕੋਈ ਨਹੀਂ ਬਾਬਾ ਜੀ।
ਅੱਛਾ।
ਤੇ ਬੱਚਾ ਹੋ ਜੂਗਾ। ਸੁੱਖ ਬਾਅਦ ਚ, ਪਹਿਲਾਂ ਤੁਹਾਡਾ ਕੰਮ।
ਠੀਕ ਆ।
ਜਦੋਂ ਬੱਚਾ ਹੋ ਗਿਆ, ਗੋਦੀ 'ਚ ਬੱਚਾ ਖੇਡਣ ਲੱਗ ਗਿਆ, ਹਾਂ ਉਹਦੇ ਸੁੱਖ ਲੈ ਕੇ ਆ ਜੀ, ਚੋਲਾ ਲੈ ਕੇ ਆ ਜੀ, ਪੰਜ ਕਿਲੋ ਲੱਡੂ ਲੈ ਕੇ ਆ ਜੀ, ਠੀਕ ਹੈ?
ਹਾਂ, ਬੂਬੀ ਬਾਬੀ ਲੈਣ ਲੱਗ ਗਿਆ ਜਦੋਂ। ਠੀਕ ਠੀਕ ਆ। ਹਾਂ, ਉਹ ਨਾ ਹੋਵੇ ਕਿਤੇ ਬੱਤੀ ਜੀ ਮੂੰਹ ਚ ਚੁੰਗੇ, ਪੂਰੀ ਬੂਬੀ ਲਵੇ ਬੂਬੀ।
ਹਾਂ ਤੁਹਾਡਾ ਭਲਾ ਹੋਊਗਾ। ਮੈਂ ਕਿਹਾ ਤੂੰ ਫਿਕਰ ਨਾ ਕਰ ਯਾਰ, ਆਹ, ਮੁੰਡਾ ਗਲੋਟ ਵਰਗਾ ਹੋ ਜੂਗਾ।
ਹਾਂ, ਮੁੰਡਾ ਹੋਊ ਬਾਬਾ ਜੀ, ਮੁੰਡਾ ਹੋਊਗਾ।
ਹੋਰ ਆ ਮੁੰਡਾ ਕੁੜੀ ਤੁਹਾਡੇ ਕਰਮਾਂ ਦਾ, ਮੈਂ ਕਿਹੜਾ ਇੱਥੇ, ਮੁੰਡਾ ਕੁੜੀ ਤੁਹਾਡੇ ਕਰਮਾਂ ਦਾ, ਠੀਕ ਹੈ ਨਾ?
ਅੱਛਾ।
ਹੁਣ ਮੈਂ ਕਹਿੰਦਾ ਮੁੰਡਾ ਹੋਊਗਾ ਤੁਹਾਡੇ,
ਹਾਂ,
ਮੈਂ ਨਹੀਂ ਕਹਿੰਦਾ, ਮੈਂ ਕਿਹੜਾ ਭਗਵਾਨ ਨੂੰ ਮਿਲ ਕੇ ਆਇਆ ਤਾਂ। ਹਾਂ ਠੀਕ ਹੈ ਨਾ, ਉਹ ਤਾਂ ਉਹਦੀ ਦੇਣ ਹੈ, ਉਹ ਤਾਂ ਉਹਦੀ ਦੇਣ ਆ, ਮੁੰਡਾ ਕੁੜੀ ਤੁਹਾਡੇ ਕਰਮਾਂ ਦਾ।
ਨਹੀਂ ਇਹ ਤਾਂ ਹੈ ਬਾਬਾ, ਉਹਦੇ ਤਾਂ ਉੱਤੇ ਕੋਈ ਨਹੀਂ ਹੈਗਾ, ਉਹ ਪ੍ਰਮਾਤਮਾ ਦੇ ਉੱਤੇ ਦੀ ਥੋੜਾ ਹੈਗਾ ਕੋਈ।
ਹਾਂ ਬੱਚਾ ਹੋ ਜੂਗਾ, ਹਾਂ ਉਹਦਾ ਮਾਲਕ ਦੀ ਦੇਣਾ, ਠੀਕ ਹੈ।
ਉਹਦਾ ਮਹਾਰਾਜ ਦੀਆਂ ਕਰਨੀਆਂ, ਦੇਣਾ ਦੇਣਾ ਨਹੀਂ ਦੇਣਾ ਤਾਂ ਉਹਦੀ ਮਰਜ਼ੀ ਆ। ਇਹ ਤਾਂ
ਕੁੱਖ ਸੁਨੱਖਣੀ ਹੋ ਜੂ ਇਹਦੀ। ਆ ਜਿਹੜੀ ਤੇ ਸਵਾ ਮਹੀਨਾ ਜੋਤ ਲਾ ਦਿਓ, ਸਵਾ ਮਹੀਨੇ ਲੱਸੀ ਪਾ ਦਿਓ, ਮੋੜਾ ਢਾਲਾ ਲਾ ਦਿਆਂਗੇ ਆਪਾਂ।
ਭੁੱਖੀ ਸੁਲੱਖਣੀ ਚਾਹੀਦੀ ਆ। ਠੀਕ ਆ,
ਤਿੰਨ ਚੌਂਕੀਆਂ ਭਰੋ, ਤਿੰਨ ਚੌਂਕੀਆਂ ਭਰਦੀ ਭਰਦੀ ਤੁਹਾਡਾ ਭਲਾ ਹੋ ਜੂਗਾ, ਠੀਕ ਹੈ?
ਠੀਕ ਆ ਬਾਬਾ, ਠੀਕ।
ਹਾਂ
ਹੁਣ ਅਸੀਂ ਜਾਈਏ,
ਹਾਂ ਬਸ ਜਾਓ, ਥੋੜਾ ਪਾ ਦੇਣਾ।
ਥੌਲਾ ਪਾ ਦੇ ਬਾਬਾ, ਫਿਰ ਕੁਝ ਨਾ ਕੋਈ ਚਾਹ ਪਾਣੀ ਪਿਆ ਬਾਬਾ ਯਾਰ ਤੂੰ ਸਾਨੂੰ।
ਚਾਹ ਨੂੰ ਇੱਥੇ ਕੀ ਢਾਬਾ ਖੋਲਿਆ ਮੈਂ, ਬਾਬਾ ਤਾਂ ਆਪ ਚਾਹ ਬਿਨਾਂ ਝਾਕੀ ਜਾਂਦਾ।
ਅੱਛਾ ਬਾਬਾ,
ਹੋਰ ਦੁੱਧ ਲੈ ਕੇ ਆਉਂਗੋ ਦੂਜੇ ਗੇੜੇ ਤੁਸੀਂ ਘਰੋਂ, ਨਾ ਚਾਹ ਮਿੱਠਾ ਲੈ ਕੇ ਆਵਾਂ, ਮੈਂ ਤਾਂ ਆਪ ਖੇਤਾਂ 'ਚ ਬੈਠੇ ਡੇਰਾ ਲਾਈ।
ਕੰਜਰਾ ਘਰੇ ਜਾ ਕੇ ਮਰ ਲਈ ਹੁਣ, ਬਾਬੇ ਕੋਲੇ ਇੱਥੇ ਕੀ ਭਾਲ ਦਾਂਗਾ ਤੂੰ?
ਆ
ਉਹ ਕੁੱਟ ਪੀ
ਬਾਬਾ ਵਿਚਾਰਾ
ਇੱਕ ਚੇਲਾ ਵਿਚਾਰਾ,
ਲੈਂਦੇ।
ਖੇਤ ਚ ਆ ਕੇ ਤਾਂ ਬੈਠਾ, ਇੱਥੇ ਤੈਨੂੰ ਕਿਹੜੀ ਕੌਫੀ ਬਣਾ ਕੇ ਦੇਵੇ ਬਾਬਾ?
ਮੈਂ ਤੇ ਬਾਬਾ ਤਾਂ ਦੋ ਦਿਨ ਹੋ ਗਏ ਕੁਛ ਨਹੀਂ ਖਾਦਾ ਪੀਤਾ, ਚਾਹ ਤਾਂ
ਉਹ ਮੈਨੂੰ ਆਇਆ ਸੀ।
ਆ ਮੇਰਾ ਚੇਲਾ ਵਿਚਾਰਾ ਇਹ ਵੀ ਭੁੱਖਾ ਤੇ ਇਹਦਾ ਮਾਂ
ਸਾਡੇ ਕੋਲ ਆਉਂਦੀ ਨਹੀਂ।
ਅੱਛਾ ਬਾਬਾ,
ਨਹੀਂ ਪਿਓ ਨਹੀਂ ਵਿਚਾਰਾ, ਇਹ ਮੇਰੇ ਨਾਲ ਹੈਗਾ। ਬਾਬਾ ਕਹਿੰਦਾ ਮੈਨੂੰ ਆਪਦਾ ਚੇਲਾ ਬਣਾ ਲਾ, ਮੈਨੂੰ ਵੀ ਕੋਲੇ ਰੱਖ, ਇਹਨੂੰ ਵੀ ਰੱਖਿਆ ਕੋਲੇ।
ਮੈਂ ਤਾਂ ਕਦੋਂ ਦਾ ਬਾਬੇ ਕੋਲ ਹੀ ਰਹਿਣਾ, ਮੈਂ ਤਾਂ ਵਾਹਵਾ ਟਾਈਮ ਹੋ ਗਿਆ।
ਮੈਂ ਕਿਹਾ ਬਹਿ ਜਾ ਪੁੱਤ, ਤੂੰ ਵੀ ਬਹਿ ਜਾ ਜਿੱਥੇ ਮੈਂ, ਜੇ ਮੈਂ ਰੱਜਿਆ ਤੂੰ ਰੱਜਿਆ, ਜੇ ਮੈਂ ਭੁੱਖਾ ਤੂੰ ਵੀ ਭੁੱਖਾ।
ਫਿਰ ਤਾਂ ਬਾਬਾ ਯਾਰ ਕੰਮ ਤੁਹਾਡਾ ਔਖਾ ਹੀ ਆ ਹਨਾ।
ਹੋਰ ਫਿਰ ਕੀ ਕਰੀਏ, ਆਪੇ ਭਗਵਾਨ ਦਿੰਦਾ ਖਾਣ ਨੂੰ ਬਸ ਭਗਤਾ, ਕੀ ਕਰੀਏ ਫਿਰ।
ਦੇਣਾ ਤਾਂ ਉਹਨੇ ਮਹਾਰਾਜ ਨੇ, ਇਹ ਤਾਂ ਆਪਾਂ ਤਾਂ ਬਸ ਇੱਕ ਕਹਿ ਦਿੰਦੇ ਮੈਂ ਦਿੱਤਾ ਹੈਗਾ।
ਹਾਂ ਬਸ ਬੈਠੇ ਆ ਇੱਥੇ ਬਸ, ਤੁਹਾਡਾ ਭਲਾ ਹੋ ਗਿਆ ਤਾਂ ਸਾਡੀ ਬੱਲੇ ਬੱਲੇ ਹੈ।
ਹਾਂ।
ਠੀਕ ਹੈ।
ਬਾਬਾ ਜੀ ਤੁਸੀਂ ਕਹਿੰਦੇ ਵੀ ਹੋ ਜਾਊਗਾ ਫਿਰ ਤਾਂ।
ਹਾਂ ਹਾਂ ਜਾਓ ਵਗ ਜਾਓ ਹੁਣ।
ਥੌਲਾ ਨਹੀਂ ਪਾਉਣਾ ਬਾ, ਥੌਲਾ ਦਾ ਪਾ ਸੱਚ
ਹਾਂ ਹਾਂ ਥੋੜਾ ਪਾਉਣੀ, ਥੋੜਾ ਪੌਣੇ ਪੌਣੇ ਥੋੜਾ।
ਥੌਲੇ ਬਿਨਾਂ ਫੇਰ ਉੱਥੇ ਜਾ ਕੇ ਮੈਨੂੰ ਇਹ ਚੂੰ ਚਾਂ ਜੇ ਕਰੀ ਜਾਊਗੀ।
ਹਾਂ ਲੈ ਉਰੇ ਹੋ ਜਾ ਕੁੜੇ, ਪਾਈਏ ਥੋੜਾ।
ਅੱਗੇ ਹੋ ਜਾ ਅੱਗੇ।
ਯੈਸ ਯੈਸ, ਲੈ ਭਾਈ ਪਾ ਤਾ ਥੋੜਾ, ਜਾਓ ਵੀ। ਚੱਲ ਭਾਈ।
ਪਤਾ ਬਾਬਾ,
ਹਾਂ ਪਾ ਤਾ ਥੋੜਾ,
ਬਾਬਾ ਮੇਰੇ ਤਾਂ ਨਹੀਂ ਲੋੜ ਥੋੜਾ ਪਾਉਣ ਦੀ।
ਖੜ ਜਾ ਦੇਖਦੇ ਹਾਂ ਤੇਰਾ ਵੀ। ਚੱਲ ਬਈ। ਚਪਾਲੀਆਂ ਚਪਾਲੀਆਂ ਖੰਗਜਾਲੀਆਂ ਖੰਗਜਾਲੀਆਂ, ਤੈਨੂੰ ਕੋਈ ਚੱਕਰ ਨਹੀਂ।
ਅੱਛਾ
ਤੇ ਤੂੰ ਦਵਾਈ ਲਈ ਹੈ,
ਨਾ ਬਾਬਾ।
ਤੂੰ ਤੇਰੇ ਕੀਟਾਣੂ ਖਤਮ ਹੈ।
ਅੱਛਾ ਬਾਬਾ,
ਹਾਂ
ਕੀਟਾਣੂ ਹੁਣ ਹੈ ਨਹੀਂ ਗੇ?
ਆਹ ਘੱਟ ਹੈ, ਪੂਰੇ ਕਰਨ ਵਾਸਤੇ ਦਵਾਈ ਲੈ ਡਾਕਟਰ ਤੋਂ।
ਅੱਛਾ, ਕਿਹੜੇ ਤੋਂ ਬਾਬਾ, ਕਿਹੜਾ ਡਾਕਟਰ ਆ ਉਹ?
ਡਾਕਟਰ ਹੈਗਾ ਸਰਸੇ ਬਾਗ ਜੀ, ਆਜ਼ਾਦ ਸਿੰਘ ਹਸਪਤਾਲ, ਡਾਕਟਰ ਦਾ ਨਾਂ ਨਸੀਬ, ਪ੍ਰੇਮੀ ਡਾਕਟਰ।
ਅੱਛਾ ਅੱਛਾ ਜੀ, ਅੱਛਾ ਬਾਬਾ।
ਉਹਨੂੰ ਬਸ ਦੱਸ ਦੀ ਨੁਕਸ ਵੀ ਆਹ ਨੁਕਸ ਹੈ।
ਪ੍ਰੇਮੀ ਜਾਂ ਕਿਤੇ ਸਰਸੇ ਵਾਲੇ ਵਾਂਗੂ ਨਾ ਭੈਣ ਦਾ ਲੱਤਾਂ ਤਾਂ ਕਰਦੇ।
ਨਹੀਂ ਨਹੀਂ ਨਹੀਂ, ਟੈਸਟ ਕਰੂਗਾ ਉਹ, ਟੈਸਟ ਕਰਕੇ ਤੈਨੂੰ ਦਵਾਈ ਦੀ ਵੀ ਆਹ ਨੁਕਸ ਹੈ ਮੇਰੇ ਸਰੀਰ ਦੇ ਵਿੱਚ।
ਅੱਛਾ, ਟੈਸਟ ਕਰੂ ਪਹਿਲਾਂ। ਅੱਛਾ
ਉਹ ਡੱਬੀ ਆਊਗੀ, ਡੱਬੀ ਦੇ ਵਿੱਚ ਕੈਪਸੂਲ ਆਉਣਗੇ, ਉਹਦੇ ਨਾਲ ਕੀਟਾਣੂ ਪੂਰੇ ਹੋ ਜਾਂਦੇ, ਜਿਹਦੇ ਨਾਲ ਬੱਚਾ ਬਣਦਾ ਹੈ।
ਅੱਛਾ ਬਾਬਾ,
ਹਾਂ ਠੀਕ ਹੈ
ਫਿਰ ਇਹ 'ਚ ਤਾਂ ਕੋਈ ਨੁਸਕ ਨਹੀਂ ਹੈਗਾ।
ਨਾ, ਇਹ 'ਚ ਕੋਈ ਨੁਕਸ ਨਹੀਂ।
ਅੱਛਾ, ਇਹ 'ਚ ਕੋਈ ਨੁਸਖਾ ਹੈ ਨਹੀਂਗਾ।
ਹਾਂ ਇਹ ਤਾਂ ਟੈਸਟ ਕਰਾਈ ਹੈ ਪਹਿਲਾਂ, ਦਵਾਈ ਖਾਧੀ ਹੈ, ਇਹ 'ਚ ਕੋਈ ਨੁਕਸ ਨਹੀਂ।
ਪਹਿਲਾਂ ਮੈਂ ਤਾਂ ਕਰਾਇਆ
ਦੁਬਾਰੇ ਵੀ ਭਲਾਂ ਦੀ ਲੈ ਜੀ, ਇਹਨੂੰ ਵੀ ਨਾਲ ਲੈ ਜੀ,
ਬਾਬਾ ਟੈਸਟ ਤਾਂ ਮੈਂ ਵੀ ਕਰਾਏ ਸੀ, ਉਹ ਕਹਿੰਦੇ ਤੇਰੇ 'ਚ ਵੀ ਕੋਈ ਨੁਸਕ ਨਹੀਂ ਹੈਗਾ।
ਹੈਗੀ ਹੁਣ ਕਰਾਈ ਜਾ ਕੇ।
ਦੁਬਾਰੇ ਆਏਗਾ ਨਾ, ਦੁਬਾਰੇ ਫੇਰ ਆਈ ਤੂੰ ਮੇਰੇ ਕੋਲ।
ਅੱਛਾ।
ਫਿਰ ਆ ਕੇ ਦੱਸੀ ਮੈਨੂੰ। ਇਹਦੇ ਚ ਕੋਈ ਨੁਕਸ ਨਹੀਂ ਆਉਂਦਾ, ਤੇਰੇ ਚ ਘਾਟ ਹੈ, ਤੇਰੇ ਕੀਟਾਣੂ ਮੁੱਕ ਗਏ।
ਅੱਛਾ ਵਾ।
ਹਾਂ।
ਚੱਲ ਅਸੀਂ ਹੁਣ ਫਿਰ ਕਿੱਦੇ ਗੇੜਾ ਮਾਰੀਏ?
ਬਸ ਦੁਬਾਰੇ ਫੇਰ ਆਊ, ਤਿੰਨ ਚੌਂਕੀਆਂ ਭਰਨੀਆਂ ਪੈਣਗੀਆਂ।
ਠੀਕ ਆ।
ਠੀਕ ਹੈ।
ਹੁਣ ਜਾਈਏ ਅਸੀਂ?
ਜਾਓ ਜਾਓ।
ਚੱਲ ਚੰਗਾ ਮਹਾਰਾਜ।
ਦੁਬਾਰੇ ਫੇਰ ਆ ਜਾਊ।
ਚੰਗਾ ਬਾਬਾ ਜੀ।
ਚੰਗਾ, ਰਾਮ ਰਾਮ ਭਾਈ, ਰਾਮ ਰਾਮ।